ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਚੋਰੀ ਦੀਆਂ ਅਲੱਗ-ਅਲੱਗ ਤਸਵੀਰਾਂ ਦੇਖੀਆਂ ਹੋਣੀਆਂ ਕਿ ਕਦੇ ਚੋਰ ਘਰ ਦੇ ਵਿੱਚ ਕਿਵੇਂ ਚੋਰੀ ਕਰ ਰਿਹਾ ਵੜ ਕੇ ਤੇ ਕਦੇ ਦੁਕਾਨ ਦੇ ਵਿੱਚ ਕਿਵੇਂ ਕਰ ਰਿਹਾ, ਜਾਂ ਫਿਰ ਸੜਕਾਂ ਦੇ ਉੱਤੇ ਕਿਵੇਂ ਲੁੱਟ ਖੋਹਾਂ ਕੀਤੀਆਂ ਜਾਂਦੀਆਂ ਨੇ। ਅਜਿਹੀਆਂ ਤਮਾਮ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ, ਪਰ ਕੀ ਤੁਸੀਂ ਕਦੇ ਸੁਣਿਆ ਕਿ ਚੋਰ ਝਾੜੂ ਵੀ ਨਹੀਂ ਛੱਡਦੇ? ਜੀ ਹਾਂ, ਦੱਸ ਦਈਏ ਕਿ ਅਜਿਹੀ ਹੀ ਇੱਕ ਵੀਡੀਓ ਸਾਹਮਣੇ ਆਈ ਹੈ, ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਜੋ ਚੋਰ ਨੇ ਉਹਨਾਂ ਦੇ ਵੱਲੋਂ ਹੁਣ ਝਾੜੂ ਦੇ ਬੰਡਲ ਨੂੰ ਹੀ ਚੁੱਕ ਲਿਆ ਗਿਆ। ਜੀ ਹਾਂ, ਦੱਸ ਦਈਏ ਕਿ ਇੱਕ ਦੁਕਾਨ ਦੇ ਬਾਹਰ ਝਾੜੂ ਦੇ ਬੰਡਲ ਪਏ ਸੀ, ਬਾਈਕ ਦੇ ਉੱਤੇ ਦੋ ਚੋਰ ਆਉਂਦੇ ਨੇ ਤੇ ਜੋ ਪਿੱਛੇ ਬੈਠਾ ਚੋਰ ਹੈ, ਜਦੋਂ ਉਸ ਨੂੰ ਆਲੇ ਦੁਆਲੇ ਕੁਝ ਵੀ ਚੋਰੀ ਕਰਨ ਲਈ ਨਹੀਂ ਮਿਲਦਾ ਤਾਂ ਬਾਹਰ ਪਿਆ ਇੱਕ ਝਾੜੂਆਂ ਦਾ ਬੰਡਲ ਹੀ ਉਹ ਚੋਰ ਆਪਣੇ ਨਾਲ ਚੁੱਕ ਕੇ ਲੈ ਜਾਂਦੇ ਨੇ। ਹਾਲਾਂਕਿ ਜਿਵੇਂ ਹੀ ਦੁਕਾਨਦਾਰ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤਾਂ ਉਹ ਵੀ ਬਿਲਕੁਲ ਆਪਣੀ ਦੁਕਾਨ ਦੇ ਬਾਹਰ ਖੜੀ ਸਕੂਟੀ ਨੂੰ ਚੱਕ ਕੇ ਉਹਨਾਂ ਦਾ ਪਿੱਛਾ ਕਰਦਾ। ਕਾਫੀ ਦੂਰੀ ਜਾਣ ਤੋਂ ਬਾਅਦ ਜਦੋਂ ਚੋਰ ਦੇਖਦੇ ਨੇ ਕਿ ਦੁਕਾਨਦਾਰ ਤਾਂ ਉਹਨਾਂ ਦਾ ਖਹਿੜਾ ਹੀ ਨਹੀਂ ਛੱਡ ਰਿਹਾ, ਜਿਸ ਤੋਂ ਬਾਅਦ ਉਹ ਚੋਰ ਝਾੜੂਆਂ ਦਾ ਜੋ ਬੰਡਲ ਚੱਕਿਆ ਹੁੰਦਾ ਉਸ ਨੂੰ ਇੱਕ ਥਾਂ ਦੇ ਉੱਤੇ ਸੁੱਟ ਦਿੰਦੇ ਨੇ, ਜਿਸ ਤੋਂ ਬਾਅਦ ਜੋ ਦੁਕਾਨਦਾਰ ਹੈ ਉਹ ਝਾੜੂ ਦਾ ਬੰਡਲ ਲੈ ਕੇ ਆਪਣੀ ਦੁਕਾਨ ਤੇ ਵਾਪਸ ਆ ਜਾਂਦਾ ਹੈ। ਹਾਲਾਂਕਿ ਚੋਰ ਜੋ ਨੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਦੇ ਵੱਲੋਂ ਦੁਕਾਨ ਦੇ ਬਾਹਰੋਂ ਝਾੜੂਆਂ ਦਾ ਬੰਡਲ ਚੁੱਕਿਆ ਗਿਆ। ਹਾਲਾਂਕਿ ਜਿਵੇਂ ਹੀ ਦੁਕਾਨਦਾਰ ਨੇ ਉਹਨਾਂ ਦਾ ਦਲੇਰੀ ਦੇ ਨਾਲ ਪਿੱਛਾ ਕੀਤਾ, ਕਾਫੀ ਦੂਰੀ ਤੱਕ ਗਏ ਤਾਂ ਦੁਕਾਨਦਾਰ ਨੂੰ ਦੇਖਿਆ ਉਹਨਾਂ ਨੇ ਆਉਂਦੇ ਹੋਏ, ਤਾਂ ਝਾੜੂਆਂ ਦਾ ਬੰਡਲ ਇੱਕ ਥਾਂ ਤੇ ਸੁੱਟ ਕੇ ਉਹ ਫਰਾਰ ਹੋ ਗਏ, ਜਿਸ ਤੋਂ ਬਾਅਦ ਦੁਕਾਨਦਾਰ ਦਾ ਵੱਡਾ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਹਾਲਾਂਕਿ ਕਿਹਾ ਜਾ ਸਕਦਾ ਹੈ ਕਿ ਹੁਣ ਸਮਾਂ ਕਿਸ ਤਰੀਕੇ ਦਾ ਆ ਗਿਆ ਹੈ ਕਿ ਜੋ ਚੋਰ ਨੇ ਉਹ ਘਰਾਂ ਦੇ ਬਾਹਰ, ਦੁਕਾਨਾਂ ਦੇ ਬਾਹਰ ਪਏ ਝਾੜੂ ਤੱਕ ਨਹੀਂ ਛੱਡ ਰਹੇ, ਉਹਨਾਂ ਨੂੰ ਵੀ ਚੋਰੀ ਕਰਕੇ ਆਪਣੇ ਨਾਲ ਲੈ ਜਾਂਦੇ ਨੇ। ਤੇ ਹੁਣ ਇਸ ਘਟਨਾ ਦੀ ਜੋ ਵੀਡੀਓ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।